ਲਓ ਵੀ ਦੋਸਤੋ, ਆਪਾਂ ਪਹੁੰਚੇ ਹੋਏ ਸੀ ਅੱਜ ਸ਼ਹਿਰ ਲੌਂਗੋਵਾਲ, ਰੰਧਾਵਾ ਬੱਕਰੇ ਤੇ ਦੇਸੀ ਮੁਰਗੇ ਦਾ ਅਚਾਰ। ਖੁਸ਼ੀ ਹੁੰਦੀ ਆ ਉਦੋਂ ਬਹੁਤ ਜ਼ਿਆਦਾ ਦਿਲ ਨੂੰ ਜਦੋਂ ਭਰਾ ਆ ਕੇ ਕਹਿੰਦੇ ਨਾ, ਬਾਈ ਤੇਰੀ ਵੀਡੀਓ ਦੇਖ ਕੇ ਆਏ ਹੋਏ ਆਂਗੇ। ਤੇ ਬਾਈ ਵੀਡੀਓ ਦੇਖ ਕੇ ਆਏ ਹੋਏ ਨੇ ਤੇ ਬਾਕੀ ਪਹਿਲੀ ਵਾਰ ਆਏ ਨੇ ਰੰਧਾਵਾ ਬੱਕਰੇ ਤੇ ਦੇਸੀ ਮੁਰਗੇ ਦਾ ਅਚਾਰ ਲੈਣ। ਕਰਾਂਗੇ ਗੱਲਬਾਤ, ਆਜੋ ਬਣੇ ਰਹੋ ਵੀਡੀਓ 'ਚ। ਕਿਵੇਂ ਆ ਸੱਜਣਾ?
ਵਧੀਆ ਬਾਈ ਜੀ, ਸਭ ਤੋਂ ਪਹਿਲਾਂ Hardev Pendu Soch ਦਾ ਬਹੁਤ ਧੰਨਵਾਦ ਬਾਈ।
ਹੋਰ ਕੀ ਹਾਲ ਚਾਲ ਨੇ? ਵਧੀਆ ਨਾ? ਤੇ ਹੁਣ ਇੱਕ ਗੱਲ ਦੱਸ ਜਗਦੀਪ, ਕੰਮ ਕਿਵੇਂ ਚੱਲਦਾ?
ਹਾਲ ਵਧੀਆ। ਕੰਮ ਬਹੁਤ ਸੋਹਣਾ ਬਾਈ, ਕਿਰਪਾ ਵਾਹਿਗੁਰੂ ਦੀ, ਭਰਾਵਾਂ ਦੀ, ਜਿਹੜੇ ਪੰਜਾਬ ਦੇ ਮੁੰਡਿਆਂ ਨੂੰ। ਮੈਂ ਤਾਂ ਇੱਕ ਗੱਲ ਕਹਿਣਾ ਹੁੰਦਾ ਵੀ ਪੰਜਾਬੀ ਜੇ ਪੰਜਾਬੀਆਂ ਦਾ ਸਾਥ ਦੇਣ ਲੱਗ ਜਾਣ ਤਾਂ 100% ਪੰਜਾਬ ਦਾ ਕੋਈ ਮੁੰਡਾ ਬਾਹਰ ਨਹੀਂ ਜਾਊਗਾ।
ਠੀਕ ਹੈ।
ਹਾਂ, ਅੱਜ ਆਪਣੇ ਕੋਲ ਪੂਰੀ ਦੂਰੋਂ ਮਤਲਬ ਵੀ ਪੂਰਾ ਫਾਰਵਰਡ ਏਰੀਆ, ਖੰਨੇ ਏਰੀਏ ਦੇ ਬਾਈ ਬੈਠੇ ਨੇ। ਇੱਕ ਮੈਂ ਵਿੱਚ ਦੀ ਗੱਲ ਕਹਿਣੀ ਚਾਹੁੰਦਾ, ਆਹ ਬਾਈ ਦੀ ਉਮਰ 40 ਸਾਲ ਹੈ, ਕਹਿ ਦੂਗਾ ਕੋਈ?
ਬਾਈ ਯਾਰ ਦੇਖੋ, ਬਾਈ ਨੇ
ਆਹ ਇਹਦੀ ਮੁੰਡੇ ਦੀ ਉਮਰ ਦੇਖੀ, 22 ਸਾਲ।
40 ਸਾਲ।
ਇਹਨੂੰ ਖੁਰਾਕਾਂ ਦਾ ਹੀ ਕਹਿ ਸਕਦੇ ਵੀ ਜਿਹੜੇ ਸ਼ੌਕੀਨ ਲੋਕ ਨੇ। ਫਿਰ ਦੇਖੋ ਪਤਾ ਕੀ ਹੈ, ਇਹਨਾਂ ਨੇ ਕੁਰਕੁਰੇ ਨਹੀਂ ਖਰੀਦੇ, ਇਹਨਾਂ ਨੇ ਆਹ ਅਚਾਰ ਖਰੀਦੇ, ਦਿਖਾਇਓ। ਠੀਕ ਹੈ ਨਾ? ਮਤਲਬ ਕੀ ਹੈਗਾ ਬਾਈ, ਜਦੋਂ ਖੁਰਾਕਾਂ ਤੇ ਆਪਾਂ ਜ਼ੋਰ ਦਿੰਨੇ ਆ ਤਾਂ ਮਤਲਬ ਹੀ ਨਹੀਂ ਵੀ ਕਿਸੇ ਦਾ ਸਰੀਰ ਹੈ ਜਿਹੜਾ ਉਹ ਡਾਊਨ ਰਹੇ। ਹੁਣ ਤੁਸੀਂ ਖੁਦ ਹੀ ਬਾਈਆਂ ਨੇ ਟੇਸਟ ਕਰਿਆ, ਬਣਦਾ ਹੋਇਆ ਅਚਾਰ ਵੀ ਬਾਈ ਦੇਖ ਕੇ ਆਏ ਨੇ, ਇਹਨਾਂ ਤੋਂ ਪੁੱਛ ਲਓ, ਮੈਂ ਨਹੀਂ ਕੁਛ ਕਹਿੰਦਾ।
ਬਣਦਾ ਹੋਇਆ ਦੇਖ ਕੇ ਆਏ ਬਾਈ?
ਬਣਦਾ।
ਹਾਂਜੀ, ਹਾਂਜੀ ਬਾਈ, ਦੇਖ
ਲੈ ਬਾਈ, ਸਤਿ ਸ੍ਰੀ ਅਕਾਲ ਪਹਿਲਾਂ ਤਾਂ ਮੇਰੇ ਵੱਲੋਂ ਬਾਈ। ਹੋਰ ਠੀਕ ਠਾਕ ਬਾਈ?
ਹਾਂਜੀ, ਹਾਂਜੀ।
ਤੇ ਬਾਈ ਪਹਿਲਾਂ ਤਾਂ ਆਪਣਾ ਨਾਂ ਦੱਸ ਬਾਈ ਬਣ ਕੇ।
ਮੇਰਾ ਨਾਮ ਵੀਰੇ ਗੁਰਮਨਦੀਪ।
ਗੁਰਮਨ ਦੀਪ।
ਦੀਪ।
ਤੇ ਬਾਈ ਪਿੰਡ ਕਿਹੜਾ ਹੈਗਾ?
ਨਾਰੀਕੇ ਜੀ।
ਇਹ ਕਿੱਥੇ ਜੇ ਪੈ ਜਾਂਦਾ ਵੀਰ?
ਇਹ ਸੰਗਰੂਰ ਜ਼ਿਲ੍ਹੇ 'ਚ ਜੀ।
ਠੀਕ ਹੈ।
ਹੁਣ ਬਾਈ ਮਲੇਰਕੋਟਲਾ ਹੋ ਗਿਆ ਜੀ।
ਮਲੇਰਕੋਟਲਾ ਹੋ ਕੇ ਆਏ ਹੋ ਤੁਸੀਂ, ਠੀਕ ਹੈ। ਤੇ ਬਾਈ ਇੱਥੇ ਆਏ, ਕਿਵੇਂ ਲੱਗਿਆ ਤੁਹਾਨੂੰ ਇੱਥੋਂ ਦਾ?
ਬਹੁਤ ਵਧੀਆ ਲੱਗਿਆ ਬਾਈ।
ਰਸੋਈ ਵਗੈਰਾ ਚੈੱਕ ਕਰੀ?
ਹਾਂਜੀ ਹਾਂ, ਸਾਰੇ ਜਾਏ ਜੀ।
ਐਨ ਤਸੱਲੀ ਹੋਈ ਪੂਰੀ?
ਤਸੱਲੀ ਫੁੱਲ ਹੋਈ।
ਜੋ ਡਾਊਟ ਹੁੰਦੇ ਨੇ ਜਦੋਂ ਆਪਾਂ ਕਿਤੇ ਜਾਂਦੇ ਹਾਂ, ਆਪਣੇ ਦਿਲ ਦੇ ਵਿੱਚ ਡਾਊਟ ਹੁੰਦੇ ਨੇਗੇ।
ਹਾਂਜੀ, ਹਾਂਜੀ।
ਇੱਕ ਹੁੰਦੇ ਨੇ ਕਿ ਯਾਰ ਆਹ ਚੀਜ਼ਾਂ ਆਹ ਐ ਨਾ ਹੋਵੇ, ਐ ਨਾ ਹੋਵੇ, ਐਨ ਸੰਤੁਸ਼ਟੀ ਕਰਾ ਤੀ ਬਈ?
ਹਾਂਜੀ।
ਹੈਂ?
ਹਾਂਜੀ।
ਕੱਲਾ ਮਸਾਲਾ ਚੈੱਕ ਕਰਾਇਆ ਜੀ, ਵਿੱਚ ਪੈਂਦਾ ਵੀ ਕਿਹੜੀ ਇਲਾਇਚੀ ਪੈਂਦੀ ਆ, ਕਿਹੜਾ ਲੌਂਗ ਪੈਂਦਾ।
ਹਾਂਜੀ।
ਐ ਨਹੀਂ ਹੈਗਾ ਵੀ ਸਾਨੂੰ ਡੱਬੇ ਭਰ ਕੇ ਤੋਰ ਤੇ, ਕੱਲਾ ਕੱਲਾ ਮਸਾਲਾ ਚੈੱਕ ਕਰਾਇਆ ਵੀ ਆਹ ਅਸੀਂ ਆਦਾ ਪਾਉਂਦੇ ਆ, ਆਹ ਫਲਾਨਾ ਪਾਉਂਦੇ ਆ, ਕੱਲੀ ਕੱਲੀ ਚੀਜ਼ ਚੈੱਕ ਕਰਾਈ ਆ ਜੀ ਉਧਰ ਲਾਣੇਦਾਰ ਨੇ।
ਠੀਕ ਹੈ, ਜਿਵੇਂ ਹੁਣ ਤੁਹਾਨੂੰ ਆਦਾ ਚੈੱਕ ਕਰਾਇਆ ਹੈਗਾ, ਮਿਰਚਾਂ ਚੈੱਕ ਕਰਾਈਆਂ ਹੋਣਗੀਆਂ, ਪਿਆਜ਼ ਤੱਕ ਚੈੱਕ ਕਰਾਤਾ ਹੋਊਗਾ ਬਾਪੂ ਨੇ।
ਹਾਂਜੀ।
ਮਾੜੀ ਕੁਆਲਿਟੀ ਤਾਂ ਨਹੀਂ, ਕੋਈ ਗਲਿਆ ਸੜਿਆ ਤਾਂ ਨਹੀਂ ਲੱਗਿਆ ਬਾਈ?
ਉਹੋ ਜਿਹਾ ਸਮਾਨ ਤਾਂ ਅਸੀਂ ਘਰੇ ਦਾਲ 'ਚ ਨਹੀਂ ਪਾਉਂਦੇ ਜੀ।
ਮਿਰਚ, ਲਾਲ ਮਿਰਚ ਦਰੜੀ ਹੋਈ ਦੇਖੀ ਹੋਊ।
ਬਾਈ ਕੀ ਨਾਮ ਆਪਣਾ?
ਮੇਰਾ ਨਾਮ ਰਾਜਦੀਪ ਹੈ ਵੀਰੇ।
ਰਾਜਦੀਪ। ਬਾਈ ਆਪਣਾ ਪਿੰਡ ਵੀ ਸੇਮ ਹੀ ਹੈਗਾ?
ਹਾਂ, ਨਾਰੀਕੇ ਹੈ ਜੀ।
ਅਭੀ ਮਿਲਾ ਯਾਰ ਨੇ ਇਕੱਠੇ ਜਿਗਰੀ ਹੈ। ਤੇ
ਇੱਕ ਗੱਲ ਹੋਰ ਆ ਹਰਦੇਵ, ਇਹ ਤਾਂ ਸੈਂਪਲ ਜਾ ਰਿਹਾ ਹੈ।
ਆਹ ਸੈਂਪਲ ਹੈ?
ਹਾਂ, 16-17 ਕਿਲੋ ਸੈਂਪਲ ਜਾ ਰਿਹਾ ਹੈ।
ਵੀਰੇ, 16-17 ਕਿਲੋ ਦਾ ਸੈਂਪਲ ਜਾ ਰਿਹਾ ਹੈ, ਚਾਰ ਭਰਾ ਲੈ ਕੇ ਜਾ ਰਹੇ ਨੇ ਤੇ ਹੁਣ ਆਰਡਰ ਵਾਸਤੇ ਫਿਰ ਸਾਨੂੰ ਛੋਟੀ ਪਿਕਅਪ ਕਰਨੀ ਪੈਣੀ ਹੈ।
ਬਿਲਕੁਲ ਬਾਈ, ਬਿਲਕੁਲ।
ਤੇ ਭਰਾ ਨਾਲ ਕਰੀਏ ਗੱਲਬਾਤ। ਕੀ ਹਾਲ ਚਾਲ ਨੇ ਬਾਈ? ਮਾਈਕ ਲਾ ਲਾ।
ਠੀਕ ਠਾਕ ਜੀ, ਵਧੀਆ ਬਹੁਤ।
ਕੀ ਨਾਮ ਵੀਰ ਦਾ?
ਗੁਰਿੰਦਰ ਸਿੰਘ ਜੀ।
ਗੁਰਿੰਦਰ ਸਿੰਘ ਜੀ।
ਹਾਂਜੀ।
ਬਾਈ ਦੋਨੇ ਭਾਈ ਹੋ ਤੁਸੀਂ?
ਨਾ, ਪਿੰਡ ਇੱਕ ਪਿੰਡ ਦੇ ਹੀ ਆ ਬਾਈ।
ਸੇਮ ਜੀ ਕਾਪੀ ਜਿਹੀ ਲੱਗਦੀ ਮਤਲਬ।
ਕਿ ਨਹੀਂ?
ਆਏ ਉਹ ਕਾਪੀ ਲੱਗਦੇ ਨੇ, ਉਧਰ ਇਹ ਕਾਪੀ ਲੱਗਦੇ।
ਹੂੰ ਹੂੰ
ਹੋਰ ਗੁੱਸਾ ਨਾ ਕਰੇ ਵੀਰ ਬਾਕੀ।
ਨਾ ਨਾ ਜੀ, ਨਾ ਨਾ ਵੀਰੇ।
ਬਾਈ, ਕਿਵੇਂ ਲੱਗਿਆ? ਖੁਸ਼ ਹੈ?
ਬਹੁਤ ਵਧੀਆ ਵੀਰੇ, ਪੂਰੇ ਖੁਸ਼ ਐ, ਸੰਤੁਸ਼ਟੀ ਆ ਪੂਰੀ।
ਓਕੇ ਜਮਾ ਰਿਪੋਰਟ। ਅੱਛਾ ਬਾਈ, ਜਗਦੀਪ ਦੀ ਡੀਲਿੰਗ ਕਿਵੇਂ ਲੱਗੀ?
ਹਾਂਜੀ ਹਾਂ, ਬਹੁਤ ਸਿਰੇ ਡੀਲਿੰਗ ਆ, ਬਹੁਤ ਵਧੀਆ ਭਾਈ।
ਓਕੇ ਹੈਗੀ ਬਾਈ?
ਜਿਵੇਂ ਆਪਾਂ ਵੀਡੀਓ ਦੇਖਦੇ ਹਾਂ ਉਦੋਂ ਵੀ ਜਾਣੀ ਕਿ ਸਿਰਾ ਨਾਲ ਗੱਲਬਾਤ ਸਭ ਕੁਝ ਉਹਦੇ ਪੂਰੀ ਤਸੱਲੀ ਕਰਾ ਕੇ ਸਾਨੂੰ ਸਾਰਾ ਸਮਾਨ ਫੇਰ ਪੈਕ ਕਰਾਇਆ।
ਉਹ ਤੋਂ ਵੀ ਠੀਕ ਹੈ।
ਹਾਂਜੀ ਹਾਂਜੀ
ਅੱਛਾ, ਜਦੋਂ ਉੱਧਰ ਗਏ ਸੀ ਤੁਸੀਂ ਰਸੋਈ ਦੇ ਵਿੱਚ, ਤੇਲ ਵਗੈਰਾ ਤੁਹਾਨੂੰ ਮਸਾਲੇ ਬਾਪੂ ਨੂੰ ਦਿਖਾਏ ਨੇ, ਕੱਲੀ ਕੱਲੀ ਚੀਜ਼
ਹਾਂਜੀ ਹਾਂ, ਬਾਪੂ ਜੀ ਨੇ ਸਾਰਾ ਸਾਨੂੰ ਦਿਖਾਇਆ, ਕੋਈ ਵੀ ਇਹੀ ਗੱਲ ਨਹੀਂ ਸੀਗੀ ਵੀ ਐਨ ਸਾਰਾ ਓਰੀਜਨਲ ਮੂਹਰੇ ਪਿਆ ਸੀ ਸਮਾਨ ਸਾਰਾ ਜੀ।
ਐਂ ਜਮਾ।
ਹਾਂਜੀ ਹਾਂਜੀ।
ਬਾਈ, ਫੁੱਲ ਤਸੱਲੀ ਜਿਹੜੀ ਬਾਪੂ ਨੇ ਕਰਾ ਕੇ ਭੇਜੀ ਹੈਗੀ। ਬਾਈ, ਇੱਥੇ ਹੁਣ ਜੇ ਆਪਾਂ ਰੇਟ ਦੀ ਗੱਲ ਕਰਦੇ ਹਾਂ, ਕਈ ਵਾਰੀ ਅਗਲਾ ਰੇਟ ਤੇ ਆ ਕੇ ਹੋ ਜਾਂਦਾ, ਇੱਥੇ ਰੇਟ ਦਿੱਤਾ ਦੁੱਖ ਤਾਂ ਨਹੀਂਗਾ ਹੈ?
ਹਾਂ ਜੀ। ਨਾ ਜੀ ਨਾ।
ਜਦੋਂ ਆਪਣੀ ਇੰਨੀ ਤਸੱਲੀ ਦਾ ਯਾਰ ਕੋਈ ਕਰਾਉਂਦਾ ਨਹੀਂਗਾ ਜਿਹੜੀ ਬਾਪੂ ਨੇ ਕਰਾਈ ਹੈ।
ਨਾ ਜੀ।
ਤੇ ਹੁਣ ਆਪਾਂ ਜਿਹੜਾ ਜਵਾਕ ਜਿਹਾ ਬੈਠਾ ਵਿਚਾਲੇ ਬਾਈ ਨੂੰ ਇਹਦਾ ਕਰਦਾ ਨਾ ਵੀ ਮੈਂ ਕਰੇ, ਹੁਣ ਅਸੀਂ ਦੋਨੇ ਆਪਸ ਵਿੱਚ ਨੋਕ ਝੋਕ ਕਰਾਂਗੇ। ਬਾਈ, ਮੈਂ ਜਵਾਕ ਜਿਹਾ ਤਾਂ ਕਹਿਤਾ ਕਿ ਬਾਈ ਦੀ ਉਮਰ 40 ਸਾਲ ਦੀ ਹੈ ਤੇ 40 ਕੁ ਸਾਲ ਦੀ ਉਮਰ ਮੇਰੀ ਹੈ। ਮੈਂ ਐ ਮੰਨਦਾ ਆਪਦੇ ਆਪ ਨੂੰ ਕਿ ਮੈਂ ਹੁਣ ਬਾਹਰ ਹੀ ਕੰਮ ਕਰਦਾ, 2 ਸਾਲ ਹੋਰ ਕਰੂੰਗਾ। ਤੇ ਬਾਈ ਮੇਰੇ ਵਿਚਾਲੇ ਬੈਠਾ, ਐਂ ਲੱਗਦਾ ਜਿਵੇਂ ਜਵਾਕ ਜਿਹਾ ਬੈਠਾ ਹੁੰਦਾ ਹੈਗਾ।
ਹਾਂ,
ਇਹ ਬਾਈ ਦਾ ਮੁੰਡਾ ਪਲੱਸ 2 ਜਾ।
ਬਾਈ ਦਾ ਮੁੰਡਾ।
ਹਾਂਜੀ।
ਲੈ ਵੀ ਜੀ, ਇੱਥੇ ਕਹਿ ਸਕਦੇ ਆ ਕਿ ਉਹ ਜਿਵੇਂ ਕਹਿੰਦੇ ਹੁੰਦੇ ਨਾ, ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ।
ਅੱਧੀਆਂ। ਇੱਕ ਬਾਈ ਤੋਂ ਰਾਜ ਜ਼ਰੂਰ ਪੁੱਛ ਲੈ, ਹੁਣ ਚੈਨਲ ਦਾ ਚੱਲਦਾ,
ਸਹੀ ਗੱਲ, ਸਹੀ ਗੱਲ।
ਹਾਂ ਬਾਈ, ਇਹ ਤਾਂ ਦੱਸ ਦੇ ਯਾਰ ਕਿ
ਆਪਾਂ ਨਾ ਬੁੜੇ ਹੋ ਜਾਈਏ ਛੇਤੀ।
ਬਾਈ ਹੁਣ ਰਾਜ ਨੂੰ ਗੁਪਤ ਹੀ ਰਹਿਣ ਦਿਓ ਤੁਸੀਂ, ਮੈਂ ਤਾਂ ਕਹਿੰਦਾ ਹੈ।
ਅੱਛਾ
ਹਾਂ, ਇਹ ਦੇਖ ਬਾਈ, ਜਿਹਨੇ ਰਾਜ ਲੈਣਾ ਹੈਗਾ, ਠੀਕ ਹੈ, ਉਹ ਰੰਧਾਵਾ ਅਚਾਰ ਭਾਈ ਖਾਣ ਆ ਜਾਓ, ਫਿਰ ਆਪਾਂ ਬੜਿਆ ਨੂੰ ਕਵਾਂਗੇ ਬਾਈ ਵੀ ਜਿਹੜਾ 40 ਸਾਲ ਤੇ ਜਾ ਕੇ ਵੀ 18 19 ਤੇ ਹੀ ਲੱਗਦਾ।
ਦੇਖ ਹੈ, ਠੀਕ ਹੈ। ਕੀ ਨਾਮ ਬਾਈ ਦਾ?
ਬਾਈ ਪਰਮਜੀਤ ਸਿੰਘ।
ਪਰਮਜੀਤ ਸਿੰਘ ਹੈ।
ਹਾਂ, ਪਿੰਡ ਸੇਮ ਹੈ ਬਾਈ, ਨਾਰੀਕੇ।
ਬਾਈ, ਪਿੰਡ ਸੇਮ ਹੀ ਹੈਗਾ?
ਬਾਈ ਇੱਕ ਤਾਂ ਦੱਸ ਕੇ ਜਾ ਰਾਜ, ਸੱਚੀ ਗੱਲ, ਇੱਕ ਰਾਜ ਦੱਸ ਜਾਂ ਬਾਹਲੇ ਨਹੀਂ ਪੁੱਛਦੇ।
ਠੀਕ ਹੈ ਬਾਈ।
ਬਸ ਬਾਈ ਖੇਤੀਬਾੜੀ ਕਰਦੇ ਹੁਣ ਜੱਟਾਂ ਦੇ ਮੁੰਡਿਆਂ ਦੀ, ਕੰਮ ਕੁੰਮ ਆਪਦਾ ਆਪੇ ਹੱਥੀਂ ਖੜਾ ਕਰੀਂਦਾ ਯਾਰ।
ਓਕੇ ਓਕੇ,
ਨਹੀਂ ਹੈ ਤਾਂ ਆਪਾਂ ਸਾਰੇ ਜੱਟਾਂ ਦੇ ਮੁੰਡੇ ਆ, ਪਰ
ਹਾਂ ਹਾਂ ਹਾਂ, ਵੀ ਇਹ ਨਹੀਂ ਹੈਗਾ ਯਾਰ ਦੀ ਦਿਹਾੜੀਆਂ ਦੂਹੜੀਆਂ। ਹੁਣ ਅਸੀਂ ਕੱਲ ਪਰਸੋਂ ਰੇਹ ਪਾਇਆ 100 ਵਿੱਘੇ ਦੇ ਵਿੱਚ, ਮੈਂ ਤੇ ਬਾਈ ਨੇ ਅਸੀਂ ਇਕੱਠੇ ਨਹੀਂ ਪਾਇਆ।
ਕੀ ਬਾਤ।
ਅੱਛਾ
ਹਾਂ
ਮਤਲਬ ਇਹ ਹੈ ਵੀ ਐਕਸਰਸਾਈਜ਼।
ਲੈ ਵੀ ਹਾਂ, ਇੱਥੇ ਆਪਾਂ ਕਹਿ ਦਾਂਗੇ ਹਾਂ, ਹੱਥ ਨੇ ਕਹਿੰਦੇ ਫਿਰ ਥਕੇਵਾਂ ਵੀ ਲਾ ਲਈਦਾ ਹੈ, ਕਹਿੰਦੇ ਫਿਰ ਥਕੇਵਾਂ ਕੱਲਾ ਉਹਦੇ ਨਾਲ ਨਹੀਂ ਜੀ, ਫਿਰ ਥਕੇਵੇਂ ਵਾਸਤੇ ਆਹ ਚੀਜ਼ ਵੀ ਜ਼ਰੂਰੀ ਸੀ, ਲੈ ਕੇ ਚੱਲੇ ਆਗੇ ਸੈਂਪਲ ਦੇ ਤੌਰ ਤੇ।
ਬਿਲਕੁਲ ਉਹੀ ਬਸ, ਬਿਲਕੁਲ ਬਿਲਕੁਲ। ਆਹ ਚੀਜ਼ ਤਾਂ ਹੀ ਤਾਂ ਲੈ ਕੇ ਜਾਂਦੇ ਆ ਬਾਈ ਹੁਣ ਇਹਨੂੰ ਸੈਂਪਲ ਦੇ ਤੌਰ ਤੇ।
ਇਹ ਹਰਦੇਵ ਪਤਾ ਕੀ ਹੈ, ਇੱਕ ਇਹ ਮੈਂ ਜਿੰਨੇ ਵੀ ਬਾਹਰਲੇ ਮੁੰਡੇ ਬਹੁਤ ਵੀਡੀਓ ਦੇਖਦੇ ਆ ਕੈਨੇਡਾ ਵਾਲੇ, ਫਿਰ ਉਹਨਾਂ ਨੂੰ ਯਾਦ ਆਉਂਦਾ ਪੰਜਾਬ ਕਿੱਥੋਂ, ਅਹੇ ਜੀ ਯੂਨਿਟੀ ਚੋਂ ਆਉਂਦਾ ਵੀ ਯਾਰ ਕਾਸ਼ ਜੇ ਪੰਜਾਬ 'ਚ ਬੈਠੇ ਹੁੰਦੇ।
ਹੂੰ ਹੂੰ
ਹਾਂ ਹਾਂ ਬਾਈ ਬਿਲਕੁਲ।
ਬੜੇ ਮੈਂ ਮਾਫੀ ਚਾਹੁੰਦਾ, ਬਾਹਲੇ ਭਰਾ ਕੈਨੇਡਾ ਅਮਰੀਕਾ ਵਾਲੇ ਅਚਾਰ ਮੰਗਦੇ ਆ ਵੀ ਰੰਧਾਵਾ ਵਾਲੇ ਅਚਾਰ ਭੇਜ ਦੋ ਉਰੇ। ਬਾਈ ਉਰੇ ਆਓ, ਪੰਜਾਬ 'ਚ ਜਿੱਥੇ ਮਰਜ਼ੀ ਮੰਗਾ ਲਓ, ਬਹੁਤ ਥਾਂ ਤੇ ਨਹੀਂ ਪਹੁੰਚ ਰਿਹਾ, ਠੀਕ ਹੈ। ਤਾਂ ਮੈਂ ਸਮਝਦਾ ਵੀ ਉਹਨਾਂ ਦੀ ਫੀਲਿੰਗ ਕੀ ਹੁੰਦੀ ਹੈ, ਕਿਉਂਕਿ ਇਹ ਪੰਜਾਬੀ ਪੁਰਾਣੀ ਡਿਸ਼ ਹੈ ਆਪਣੀ ਜਿਹੜੀ ਨਹੀਂ ਪਹੁੰਚਦੀ। ਇਹ ਪੰਜਾਬ ਵਾਲਿਆਂ ਦੇ ਨਸੀਬ ਆ ਬਾਈ, ਪੰਜਾਬ ਨਾਲ ਛੱਡ।
ਬਾਈ ਸਭ ਤੋਂ ਵਧੀਆ ਗੱਲ ਅਸਲ ਸਾਨੂੰ ਇਹ ਲੱਗੀ ਵੀ ਇੱਕ ਤਾਂ ਬਾਈ ਦੀ ਡੀਲਿੰਗ ਆ ਜਿਹੜੀ ਬਹੁਤ ਪਸੰਦ ਆਈ ਯਾਰ, ਤੇ ਦੂਜੀ ਗੱਲ ਇਹ ਆ ਬਾਈ ਜਿੱਥੇ ਤੁਹਾਡਾ ਸਾਰਾ ਸਮਾਨ ਬਣਦਾ ਹੈ ਨਾ, ਤੇ ਉੱਥੇ ਤੁਸੀਂ ਮਤਲਬ ਕਿ ਲੁਕੋ ਕੇ ਕੁਝ ਨਹੀਂ ਰੱਖਿਆ ਹੋਇਆ, ਕੱਲੀ ਕੱਲੀ ਆਈਟਮ ਬਾਪੂ ਨੇ ਕੱਢ ਕੱਢ ਕੇ ਮੂਹਰੇ ਧਰਤੇ ਵੀ ਆਹ ਦੇਖੋ ਬਈ ਤੁਸੀਂ, ਵੀ ਆਹ ਕੁਛ ਅਸੀਂ ਵਿੱਚ ਪਾਉਂਦੇ ਆ।
ਆਹ ਦੇਖੋ।
ਠੀਕ।
ਫਿਰ ਇਦੋਂ ਬਾਅਦ ਤਾਂ ਬਾਈ ਕੁਛ ਰਹਿ ਹੀ ਨਹੀਂ ਜਾਂਦਾ ਹੈਗਾ, ਹਨਾ।
ਲੱਗਿਆ ਤਾਂ ਨਹੀਂ ਕੋਈ ਮਾੜੀ ਚੀਜ਼ ਆਪਾਂ ਵਿੱਚ ਪਾਉਣੇ ਆ ਜਾਂ ਮਾੜਾ ਮੀਟ ਜਿਹੜਾ ਲੈ ਕੇ ਆਏ ਹੋਏ ਆ, ਚੀਜ਼ ਮਾੜੀ ਹੈਗੀ ਹੈ?
ਨਾ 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 ਬਾਈ, ਬਿਲਕੁਲ ਸਾਰਾ ਇੱਕ ਨੰਬਰ, ਇੱਕ ਨੰਬਰ ਬਾਈ, ਇੱਕ ਨੰਬਰ, ਇੱਕ ਨੰਬਰ ਹੈ ਬਿਲਕੁਲ।
ਸਾਫ ਸਫਾਈ? ਸਾਫ ਸਫਾਈ ਫੁੱਲ ਜੀ ਬਾਈ?
ਪੂਰੀ ਵਧੀਆ ਜੀ, ਪੂਰੀ ਵਧੀਆ।
ਗੱਲ ਬਾਪੂ ਨੇ ਵਧੀਆ ਕਰੀ ਜਾਂਦੇ ਨੇ?
ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਕਰੀ ਬਾਪੂ ਨੇ ਗੱਲਬਾਤ ਆ।
ਹਾਂ, ਬਾਕੀ ਸੰਤੁਸ਼ਟ ਹਾਂ ਬਾਈ ਇਹ ਚੀਜ਼ ਤੋਂ।
ਪੂਰੇ ਸੰਤੁਸ਼ਟ ਹੋ ਜੇ ਬਾਈ?
ਪੂਰਾ ਪੂਰਾ ਬਾਈ।
ਪੂਰੇ ਸੰਤੁਸ਼ਟ ਸੀ ਤੇ ਬਾਈ ਇਹਦੀ 17 ਕਿਲੋ ਅਚਾਰ ਜਿਹੜਾ ਸੈਂਪਲ ਦੇ ਤੌਰ ਤੇ ਲੈ ਕੇ ਵੀ ਚੱਲੇ ਨੇ।
ਹਾਂ ਹਾਂ ਬਾਈ, ਹਾਂ ਹਾਂ ਹਾਂ।
ਤੇ ਬਾਈ ਜਗਦੀਪ ਨੇ ਹੁਣੀ ਗੱਲ ਕਰੀ ਹੈ ਇੱਕ ਕਿ ਕੈਨੇਡਾ ਅਮਰੀਕਾ ਤੋਂ ਫੋਨ ਆਉਂਦੇ ਨੇ ਬਾਈ, ਆਪਣੇ ਕੋਲ WhatsApp ਦੇ ਵਿੱਚ ਹੁਣ ਵੀ ਮੈਂ ਤੁਹਾਨੂੰ ਮੈਸੇਜ ਦਿਖਾ ਸਕਦਾ, 15 ਕਿਲੋ ਦਾ ਆਰਡਰ ਆਇਆ ਹੋਇਆ ਕੈਨੇਡਾ ਤੋਂ, 15 ਕਿਲੋ ਦਾ ਕੈਨੇਡਾ ਤੋਂ ਆਰਡਰ ਆਇਆ ਹੋਇਆ। ਤੇ ਉਹਨੇ ਮੈਨੂੰ ਕਾਲ ਕਰੀ, ਵੀਡੀਓ ਕਾਲ ਕਰੀ, ਬਾਈ ਕਹਿੰਦਾ ਜੇ ਤੁਸੀਂ ਭੇਜ ਦੋ ਨਾ, ਕਹਿੰਦਾ ਤੁਹਾਡੇ ਗੁਣ ਗਾਵਾਂਗੇ, ਨਾਲੇ ਤੁਹਾਡੀ ਮਸ਼ਹੂਰੀ ਕਰਾਂਗੇ ਰੰਧਾਵੇ ਵਾਲਿਆਂ ਦੀ। ਕਹਿੰਦਾ ਜਦੋਂ ਅਸੀਂ
ਬਾਈ ਕੋਈ ਹੰਕਾਰ ਨਹੀਂ, ਮਜਬੂਰੀ ਆ ਵੀ ਤੁਹਾਡੇ ਤੱਕ ਨਹੀਂ ਪਹੁੰਚ ਸਕਦਾ, ਠੀਕ ਹੈ ਨਾ? ਵੀ ਕੋਈ ਇਹ ਨਹੀਂ ਕਹਿੰਦੇ ਵੀ ਅਸੀਂ ਤਾਂ ਪਹੁੰਚਾਉਂਦੇ ਨਹੀਂ, ਅਸੀਂ ਤਾਂ ਚਾਹੁੰਦੇ ਆ ਬਾਈ ਵੀ ਯਾਰ ਤੁਹਾਡੇ ਭਰਾਵਾਂ ਤੱਕ ਵੀ, ਤੁਸੀਂ ਵੀ ਸਾਡੇ ਭਰਾ ਹੋ, ਅਸੀਂ ਵੀ ਤੁਹਾਡੇ ਭਰਾ ਹਨਾ, ਵੀ ਯਾਰ ਤੁਹਾਡੇ ਤੱਕ ਪਹੁੰਚੇ, ਤਾਂ ਇਸ ਲਈ ਮਾਫੀ ਚਾਹੁੰਦੇ ਆ ਜਿਹੜੇ ਵੀਰ ਰਹਿ ਜਾਂਦੇ ਨੇ ਡਿਲੀਵਰੀਆਂ।
ਤੇ ਬਾਈ ਜਿਹੜੇ ਹੁਣ ਆਪਣੀ ਬੰਦੇ ਵੀਡੀਓ ਦੇਖੀ ਜਾਣਗੇ, ਜਿਹੜੇ ਖਾਣ ਦੇ ਸ਼ੌਕੀਨ ਨੇ ਅਚਾਰ, ਉਹਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਆਰਡਰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਬਾਈ ਦੇਖੋ, ਪਹਿਲੀ ਤਾਂ ਗੱਲ ਇਹ ਹੁਣ ਆਪਣੀ ਖੁਰਾਕ ਇਹ ਰਹਿ ਗਈ ਯਾਰ, ਹੁਣ ਜਿਹੜੇ ਅੱਜ ਕੱਲ੍ਹ ਦੇ ਸ਼ਹਿਰੀ ਮੁੰਡੇ ਨਾਲ ਤੁਹਾਨੂੰ ਪਤਾ ਹੀ ਆ ਯਾਰ ਵੀ ਸਾਰਾ ਹੁਣ ਸਿਸਟਮ ਚੱਲ ਪਿਆ ਦੂਜਾ ਆਪਣਾ, ਇੱਕ ਕੁਲਚੇ ਛੋਲੇ ਖਾ ਲਓ ਯਾਰ, ਹੋਰ ਲੇਜ ਲੂਜ ਵਗੈਰਾ ਹਨਾ, ਬਰਗਰ ਹੋ ਗਏ।
ਹਾਂ, ਬਰਗਰ ਹੋ ਗਏ, ਨਿਊਡਲ, ਪੀਜ਼ਾ ਹੋ ਗਿਆ।
ਹਾਂ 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 ਬਾਈ, ਹੁਣ ਤਾਂ ਆਪਾਂ ਨੂੰ ਇਹੀ ਖੁਰਾਕਾਂ ਬਚਾਉਣਗੀਆਂ ਮੇਰੇ ਹਿਸਾਬ ਨਾਲ। ਮੈਂ ਤਾਂ ਬਾਕੀ ਭਰਾਵਾਂ ਨੂੰ ਵੀ ਅਪੀਲ ਕਰਦਾ ਵੀ ਬਾਈ ਕੋਲ ਆਉਣ, ਰੰਧਾਵੇ ਕੋਲੇ, ਤੇ ਆ ਕੇ ਬਾਈ ਇੱਕ ਵਾਰ ਟੇਸਟ ਕਰਕੇ ਜ਼ਰੂਰ ਦੇਖਣ ਹਨਾ।
ਹਾਂਜੀ, ਲਓ ਬਈ, ਬਾਈ ਇਹ ਤਾਂ ਆਰਡਰ ਜਿਹੜਾ ਕਰਿਆ ਸੀਗਾ, ਬਾਈ ਇਹ ਕਹਿੰਦੇ ਸੈਂਪਲ ਲੈ ਕੇ ਚੱਲੇ ਆ ਅਸੀਂ ਤਾਂ, ਕਹਿੰਦੇ ਸਾਡੇ ਯਾਰ ਚਾਰ ਪੰਜ ਕਹਿੰਦੇ ਗੱਡੀ ਛੋਟੀ ਪੈ ਗਈ ਤੇ ਉਹਨਾਂ ਨੂੰ ਥੋੜੇ ਕੰਮ ਹੋ ਗਏ, ਕਹਿੰਦੇ ਅਗਲੀ ਵਾਰ ਭਰਾਵਾ ਅਸੀਂ ਚੰਗੀ ਗੱਡੀ ਲੈ ਕੇ ਆਵਾਂਗੇ।
ਤੇ ਹਾਂ, thank you ਬਾਈ।
ਠੀਕ ਹੈ। ਤੇ ਬਾਈ ਨੇ ਤਾਂ ਆਰਡਰ ਕਰਤਾ, ਨੰਬਰ ਦੇਖੋ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈ। ਜਿਹੜੇ ਰੰਧਾਵਾ ਬੱਕਰੇ ਤੇ ਦੇਸੀ ਮੁਰਗੇ ਦਾ ਅਚਾਰ ਖਾਣ ਦੇ ਸ਼ੌਕੀਨ ਨੇ ਬਾਈ, ਉਹ ਨੰਬਰ ਤੇ ਕਾਲ ਕਰਕੇ ਬਾਈ ਤੁਸੀਂ ਜਿਹੜਾ ਆਰਡਰ ਹੈ ਬੁੱਕ ਕਰ ਸਕਦੇ ਹੋ। ਕਹਿੰਦਾ ਨੇ ਰੰਧਾਵੇ ਹੋਰ?
ਹਾਂ, ਪਰ ਘਰ ਤੱਕ ਆਰਡਰ ਪਹੁੰਚਾ ਦਿੰਦੇ ਆ ਵੀਰੇ ਆਪਾਂ, ਪੰਜਾਬ ਦੇ ਵਿੱਚ ਸਾਰੇ ਕਿਤੇ ਡਿਲੀਵਰੀ ਆਪਣੀ।
ਠੀਕ ਹੈ।
ਵੀ ਤੁਸੀਂ ਕਾਲ ਕਰੋ, ਤੁਹਾਨੂੰ ਐਡੀ ਦੂਰ ਠੰਡ 'ਚ ਵੀ ਆਉਣ ਦੀ ਲੋੜ ਨਹੀਂ, ਕਿਉਂਕਿ ਇੱਕ ਗੱਲ ਮੈਨੂੰ ਜਾਣਦਾ ਮੈਂ, ਜਿਹੜੇ ਸ਼ੌਕੀਨ ਨੇ, ਹਾਂ, ਜਿਹੜੇ ਸ਼ੌਕੀਨ ਨੇ ਉਹ ਗੱਡੀ ਲੈ ਕੇ ਉਰੇ ਹੀ ਆਉਂਦੇ ਆ, ਇੰਨਾ ਮੈਨੂੰ ਪਤਾ।
ਹਾਂਜੀ, ਰੰਧਾਵੇ ਫਸ ਗਿਆ ਅੱਜ। ਮੈਂ ਕਹਿੰਦੀ ਬਾਈ ਹੈ ਹਾਂ,
ਜਿਹੜੇ ਸ਼ੌਕੀਨ ਨੇ ਨਾ, ਉਹ ਕਾਰ ਲੈ ਕੇ ਉਰੇ ਆਉਂਦੇ ਆ ਵੀ ਉੱਥੇ ਚੱਲ ਕੇ ਤੇ ਉੱਥੇ ਦੇਖ ਕੇ ਆਵਾਂਗੇ ਵੀ ਕਿਵੇਂ ਬਣ।
ਕਾਰ ਲੈ ਕੇ ਉਰੇ ਆਉਂਦੇ। ਠੀਕ ਹੈ।
ਹਾਂ,
ਲੈ ਵੀ ਮਿੱਤਰੋ, ਨੰਬਰ ਦੇਖੋ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਵੀ ਆਰਡਰ ਕਰ ਲਓ ਬੁੱਕ, ਕਿਉਂਕਿ ਸਰਦੀਆਂ ਦਾ ਰੰਧਾਵਾ ਤੋਹਫਾ ਲੈ ਕੇ ਆਇਆ ਹੋਇਆ, ਬਾਅਦ ਚ ਪਛਤਾਵਾ ਹੀ ਪੱਲੇ ਰਹਿ ਜਾਊਗਾ ਜਦੋਂ ਗਰਮੀ ਆ ਗਈ, ਗਰਮੀ ਆ ਗਈ ਕਿ ਜੇ ਆਰਡਰ ਕਰਿਆ ਹੁੰਦਾ ਤਾਂ ਅੱਜ ਆਪਾਂ ਵੀ ਉਹ ਜਵਾਕ ਵਾਂਗੂ ਐ ਭੱਜੇ ਫਿਰਦੇ।
ਵੀ ਆਪਾਂ ਟੇਸਟ ਤੋਂ ਰਹਿ ਗਏ। ਹਾਂ,
ਧੰਨਵਾਦ ਬਾਈ।
ਧੰਨਵਾਦ।